ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋ ਜ਼ਰੂਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਜਿਹੜੀ ਮੁਸ਼ਕਲ ਪੇਸ਼ ਆ ਰਹੀ ਹੈ ਪੈਨਸ਼ਨਰਾਂ ਨੂੰ, ਫੈਮਿਲੀ ਪੈਨਸ਼ਨਰ ਅਤੇ ਡਿਫੈਂਸ ਪੈਨਸ਼ਨਰਾਂ ਨੂੰ ਖਾਸ ਕਰਕੇ। ਤੁਸੀਂ ਚਾਹੇ ਪੰਜਾਬ ਵਿੱਚ ਬੈਠੇ ਹੋ, ਭਾਰਤ ਦੇ ਕਿਸੇ ਰਾਜ ਵਿੱਚੋਂ ਜਾਂ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਬੈਠੇ ਹੋ, ਜੇਕਰ ਤੁਹਾਡੀ ਕਿਸੇ ਵੀ ਸਟੇਟ ਗੌਰਮੈਂਟ ਦੀ ਜਾਂ ਸੈਂਟਰ ਗੌਰਮੈਂਟ ਦੇ ਮਹਿਕਮੇ ਦੀ ਪੈਨਸ਼ਨ ਆ ਰਹੀ ਹੈ ਤਾਂ ਸਾਰੀ ਵੀਡੀਓ ਜ਼ਰੂਰ ਸੁਣਿਓ। ਤੁਹਾਨੂੰ ਤਾਂ ਜ਼ਰੂਰਤ ਹੋਏਗੀ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੀ, ਤਾਂ ਕਿ ਹੋਰ ਵੀ ਕਿਸੇ ਦਾ ਭਲਾ ਹੋ ਸਕੇ। ਬੇਨਤੀ ਇਹ ਆ ਕਿ ਨਵੰਬਰ ਦਾ ਮਹੀਨਾ ਚੱਲ ਰਿਹਾ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਪੈਨਸ਼ਨਰ ਨੇ ਉਹਨਾਂ ਨੇ ਆਪਣਾ ਜੀਵਨ ਪ੍ਰਮਾਣ ਪੱਤਰ, ਜਿਉਂਦੇ ਹੋਣ ਦਾ ਸਬੂਤ ਦੇਣਾ ਹੁੰਦਾ ਹੈ ਆਪਣੇ ਮਹਿਕਮੇ ਨੂੰ। ਸੋ ਉਹ ਵੱਖਰੇ ਵੱਖਰੇ ਉਹਦੇ ਤਰੀਕੇ ਨੇ, ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਤੁਸੀਂ ਜਿਹੜਾ ਕਰ ਸਕਦੇ ਹੋ। ਸਭ ਤੋਂ ਪਹਿਲੀ ਬੇਨਤੀ ਮੈਂ ਕਰਨਾ ਚਾਹੁੰਦਾ NRI pensioner ਨੂੰ, ਜਿਹੜੇ ਇੰਡੀਆ ਤੋਂ ਬਾਹਰ ਬੈਠੇ ਨੇ, ਤਾਂ ਉਹ ਜਿਹੜਾ ਡਿਜੀਟਲ ਲਾਈਫ ਸਰਟੀਫਿਕੇਟ ਜਮ੍ਹਾਂ ਨਹੀਂ ਕਰ ਸਕਦੇ ਜਿਹੜੇ ਤਰੀਕੇ ਨਾਲ ਇੰਡੀਆ 'ਚ ਕੀਤਾ ਜਾਂਦਾ ਹੈ। ਕਹਿਣ ਤੋਂ ਭਾਵ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਆਧਾਰ ਫੇਸ RD ਅਤੇ ਜੀਵਨ ਪ੍ਰਮਾਣ ਐਪ ਉਹ ਡਾਊਨਲੋਡ ਨਹੀਂ ਹੋ ਰਹੀਆਂ, ਤਾਂ ਉਹਦੇ ਤੇ ਘਬਰਾਉਣ ਦੀ ਲੋੜ ਨਹੀਂ ਆ। ਤੁਸੀਂ ਮੈਨੂਅਲ ਤਰੀਕੇ ਨਾਲ ਵੀ ਆਪਣਾ ਲਾਈਫ ਸਰਟੀਫਿਕੇਟ ਜਮ੍ਹਾਂ ਕਰ ਸਕਦੇ ਹੋ। ਉਹਦੇ ਬਾਰੇ ਮੈਂ ਇੱਕ ਸਪੈਸ਼ਲ ਵੀਡੀਓ ਬਣਾਈ ਹੋਈ ਆ, ਤੁਸੀਂ ਵੇਖੀ ਹੋਏਗੀ, ਨਹੀਂ ਤਾਂ ਆਹ ਵੀਡੀਓ ਆ ਜਿਹੜੀ ਤੁਹਾਡੇ ਸਕਰੀਨ ਤੇ ਆ ਰਹੀ ਹੈ, ਇਹਦਾ ਲਿੰਕ ਮੈਂ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦਾ, ਤੁਸੀਂ ਉਹਨੂੰ ਓਪਨ ਕਰਕੇ ਦੇਖ ਲਿਓ। ਨਹੀਂ ਤਾਂ ਆਹ QR code ਤੁਹਾਡੀ ਸਕਰੀਨ ਤੇ ਆ ਰਿਹਾ, PUNJAB GYAN DARPAN channel ਦਾ WhatsApp channel ਦਾ ਜਿਹੜਾ QR code ਹੈ, ਇਹਨੂੰ ਤੁਸੀਂ ਸਕੈਨ ਕਰੋਗੇ ਤਾਂ ਇਹ ਤੁਹਾਡੇ ਕੋਲ ਉਹ ਚੈਨਲ ਖੁੱਲ ਜਾਏਗਾ। ਜੇ ਤੁਸੀਂ ਚੈਨਲ ਨੂੰ ਫਾਲੋ ਕਰੋਗੇ ਤਾਂ ਉਹਦੇ ਵਿੱਚ ਵੀ ਇਹ ਵੀਡੀਓ ਪਈ ਹੋਈ ਹੈ, ਹੋਰ ਵੀ ਬਹੁਤ ਸਾਰੀਆਂ ਨਵੀਆਂ ਜਾਣਕਾਰੀਆਂ ਉਸ ਚੈਨਲ ਤੇ ਤੁਹਾਨੂੰ ਮਿਲ ਜਾਣਗੀਆਂ। ਬੇਨਤੀ ਇਹ ਆ ਕਿ ਤੁਸੀਂ ਜੇ ਬਾਹਰੋਂ ਮੈਨੂਅਲੀ ਆਪਣਾ ਲਾਈਫ ਸਰਟੀਫਿਕੇਟ ਜਮ੍ਹਾਂ ਕਰਨਾ ਤਾਂ ਤੁਸੀਂ ਉਹ ਵੀਡੀਓ 'ਚ ਵੇਖ ਸਕਦੇ ਹੋ। ਪਰ ਬਹੁਤ ਸਾਰੇ ਮੈਨੂੰ ਬਾਹਰੋਂ ਵੀਰ, ਭੈਣ, ਬਜ਼ੁਰਗ ਫੋਨ ਕਰ ਰਹੇ ਨੇ, ਨਹੀਂ ਜੀ ਸਾਡੇ ਪਿੰਡ, ਸਾਡੇ ਸ਼ਹਿਰ, ਸਾਡੇ ਰਿਸ਼ਤੇਦਾਰੀ 'ਚ ਇੱਕ ਬੰਦਾ ਕੈਫੇ ਚਲਾਉਂਦਾ, ਉਹਨੇ ਇੰਡੀਆ 'ਚ ਬੈਠੇ ਬਿਠਾਏ ਸਾਡੇ ਕੋਲ OTP ਲਿਆ, ਲਾਈਫ ਸਰਟੀਫਿਕੇਟ ਭਰ ਦਿੱਤਾ, ਸਬਮਿਟ ਹੋ ਗਿਆ, ਸਾਨੂੰ ਮੈਸੇਜ ਆ ਗਿਆ। ਬੜੇ ਲੋਕ ਫੋਨ ਕਰਦੇ ਨੇ। ਭਾਈ ਜੇ ਇਸ ਤਰ੍ਹਾਂ ਦਾ ਤੁਹਾਡੇ ਕੋਲ ਕੋਈ ਤਰੀਕਾ ਹੈ ਤਾਂ ਉਹ ਤੁਹਾਨੂੰ ਮੁਬਾਰਕ ਹੈ, ਚੰਗੀ ਗੱਲ ਹੈ, ਤੁਹਾਨੂੰ ਉਹ ਤੇ ਵਿਸ਼ਵਾਸ ਹੈ, ਉਹ 'ਚ ਕੋਈ ਸ਼ੱਕ ਨਹੀਂ ਹੈ, ਕਰਦੇ ਨੇ ਲੋਕ। ਪਰ ਉਹਦੇ ਵਿੱਚ ਬੇਨਤੀ ਇਹ ਆ ਕਿ ਇੱਕ ਬੰਦਾ ਜਿਹੜਾ ਇੰਡੀਆ 'ਚ ਬੈਠਾ ਬਾਹਰੋਂ ਕਿਸੇ NRI ਦਾ ਲਾਈਫ ਸਰਟੀਫਿਕੇਟ ਮੰਨ ਲਓ ਸਪਰਸ਼ ਐਪ ਤੋਂ ਡਾਊਨਲੋਡ ਕਰਕੇ ਫਿਰ ਉਹਦੇ ਕੋਲੋਂ ਸਾਰਾ ਬਾਇਓਡਾਟਾ ਭਰਵਾ ਕੇ ਤੇ ਉਹਨੂੰ ਅਪਲੋਡ ਕਰ ਰਿਹਾ ਤੇ ਤੁਹਾਨੂੰ ਉਹਦੇ ਬਦਲੇ 'ਚ ਤੁਹਾਡਾ ਲਾਈਫ ਸਰਟੀਫਿਕੇਟ 1 ਸਾਲ ਵਾਸਤੇ ਸਬਮਿਟ ਹੋਣ ਦਾ ਪ੍ਰੂਫ ਮਿਲ ਰਿਹਾ, ਤਾਂ ਉਹ ਬੰਦਾ ਤੁਹਾਡੇ ਕੋਲੋਂ ਫੀਸ ਲੈ ਰਿਹਾ 500 ਰੁਪਇਆ ਜਾਂ 200 ਰੁਪਇਆ। ਮੈਨੂੰ ਬੜੇ ਲੋਕਾਂ ਦੇ ਫੋਨ ਆਏ। ਪਰ ਕਿਸੇ ਦੂਜੇ ਸ਼ਹਿਰ ਦੇ ਵਿੱਚ ਉਹ ਸੇਮ ਕੰਮ ਜਦੋਂ ਕੋਈ ਹੋਰ ਬੰਦਾ ਕਰ ਰਿਹਾ, ਉਹ ਕਹਿੰਦਾ ਜੀ ਮੇਰੀ ਫੀਸ ਹੈ 2000 ਰੁਪਇਆ ਜਾਂ 5000 ਰੁਪਇਆ। ਇੱਥੋਂ ਤੱਕ ਵੀ ਬੰਦੇ ਕਹਿੰਦੇ ਨੇ ਅਸੀਂ ਜੀ 10,000 ਰੁਪਇਆ ਦੇ ਦਿੱਤਾ। ਭਾਈ ਤੁਸੀਂ ਕਿੰਨਾ ਦਿੱਤਾ ਹੈ ਤੁਹਾਡੀ ਮਰਜ਼ੀ ਹੈ।
ਹੁਣ ਮੇਰੇ ਮੁਤਾਬਕ ਮੈਂ ਬੜੇ ਵੀਰਾਂ ਨਾਲ ਗੱਲ ਕੀਤੀ ਜਿਹੜੇ ਕੈਫੇ ਚਲਾਉਂਦੇ ਨੇ, ਉਹ ਕਹਿੰਦੇ ਨੇ ਜੀ ਅਸੀਂ ਭਰਦੇ ਹਾਂ ਲਾਈਫ ਸਰਟੀਫਿਕੇਟ NRI ਦਾ, ਸਪਰਸ਼ ਦੇ ਉੱਪਰ ਜਾ ਕੇ ਉਹਨਾਂ ਤੋਂ ਪਾਸਵਰਡ ਲੈਂਦੇ ਹਾਂ, ਡਾਊਨਲੋਡ ਕਰਦੇ ਹਾਂ, ਉਹਨਾਂ ਨੂੰ ਭੇਜ ਦਿੰਦੇ ਹਾਂ, ਉਹ ਬਾਹਰੋਂ ਸਾਈਨ ਕਰਾ ਕੇ ਸਾਨੂੰ ਭੇਜ ਦਿੰਦੇ, ਅਪਲੋਡ ਕਰ ਦਿੰਦੇ ਹਾਂ, ਉਹਦਾ ਅਸੀਂ 500 ਰੁਪਇਆ ਫੀਸ ਲੈਂਦੇ ਹਾਂ। ਜਾਂ ਉਹ ਕਹਿੰਦੇ ਜੀ ਅਸੀਂ ਇੱਥੋਂ ਆਪੇ ਸਾਈਨ ਕਰਵਾ ਲੈਂਦੇ ਹਾਂ। ਉਹ ਭਾਈ ਕਿਹੜੇ ਮਹਿਕਮੇ ਦੇ ਅਫਸਰ ਤੋਂ ਸਾਈਨ ਕਰਾਉਂਦੇ ਨੇ, ਕਿਵੇਂ ਕਰਾਉਂਦੇ ਨੇ, ਉਹ ਤੁਸੀਂ ਜਾਣੋ ਤੇ ਤੁਹਾਡਾ ਜਿਹੜਾ ਬੰਦਾ ਭਰ ਕੇ ਦੇ ਰਿਹਾ ਉਹ ਜਾਣੇ, ਉਹਦੀ ਜ਼ਿੰਮੇਵਾਰੀ ਤੁਹਾਡੀ ਹੈ। ਪਰ ਮੈਂ ਤੁਹਾਨੂੰ ਇੱਕੋ ਬੇਨਤੀ ਵੀਡੀਓ ਦੇ ਜ਼ਰੀਏ ਕਰਨਾ ਚਾਹੁੰਦਾ ਕਿ ਤੁਸੀਂ ਬਾਹਰੋਂ ਜਿਹੜਾ ਜੀਵਨ ਪ੍ਰਮਾਣ ਤੇ ਆਧਾਰ ਫੇਸ RD download ਕਰਕੇ ਆਪਣਾ ਲਾਈਫ ਸਰਟੀਫਿਕੇਟ ਜਿਹੜਾ ਸਬਮਿਟ ਨਹੀਂ ਕਰ ਸਕਦੇ। ਇੱਧਰ ਬੈਠੇ ਕਿਸੇ ਬੰਦੇ ਕੋਲੋਂ ਤੁਸੀਂ ਆਨਲਾਈਨ ਤਰੀਕੇ ਨਾਲ ਕਰਵਾਉਂਦੇ ਹੋ, ਉਹ ਜ਼ਿੰਮੇਵਾਰੀ ਤੁਹਾਡੀ ਹੈ। ਕਿੰਨੇ ਪੈਸੇ ਦੇਣੇ ਆ ਉਹ ਤੁਸੀਂ ਪਹਿਲਾਂ ਉਹਦੇ ਨਾਲ ਗੱਲ ਖੋਲ੍ਹ ਲੈਣੀ ਆ, ਬਾਅਦ ਦੇ ਵਿੱਚ ਤੁਸੀਂ ਕੋਈ ਰੌਲਾ ਜਿਹੜਾ ਉਹ ਨਹੀਂ ਪਾਉਣਾ। ਨੰਬਰ 2 ਤੇ ਕਿ ਜਿਹੜੇ ਬਹੁਤ ਸਾਰੇ ਵੀਰ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਉਹ ਲਾਈਫ ਸਰਟੀਫਿਕੇਟ ਦਾ ਪਰਫਾਰਮਾ ਨਹੀਂ ਮਿਲ ਰਿਹਾ ਜੀ, ਜਿਹੜਾ ਅਸੀਂ ਇੱਥੋਂ ਭਰ ਕੇ ਬਾਹਰੋਂ ਤੇ ਉਹ ਫਿਰ ਅਸੀਂ ਆਪਣੀ ਬੈਂਕ ਨੂੰ ਭੇਜਣਾ। ਉਹ ਤੁਹਾਡੇ ਮੇਰਾ ਚੈਨਲ ਹੈ ਜਿਹੜਾ ਤੁਹਾਨੂੰ ਦੱਸਿਆ PUNJAB GYAN DARPAN WhatsApp channel, ਉਹਦੇ ਉੱਪਰ ਪਰਫਾਰਮਾ ਪਿਆ ਹੋਇਆ, ਮੈਂ ਨਵਾਂ ਹੀ ਅਪਲੋਡ ਕਰ ਦਿੰਦਾ। ਮੇਰੇ ਕੋਲ ਸਟੇਟ ਬੈਂਕ ਆਫ ਇੰਡੀਆ ਦਾ। ਜੇਕਰ ਤੁਹਾਡੀ ਕਿਸੇ ਹੋਰ ਬੈਂਕ ਦੇ ਵਿੱਚ ਪੈਨਸ਼ਨ ਆਉਂਦੀ ਹੈ, ਤੁਸੀਂ ਆਨਲਾਈਨ ਗੂਗਲ ਤੇ ਜਾ ਕੇ ਉਹ ਬੈਂਕ ਦਾ ਜਿਹੜਾ ਤੁਸੀਂ ਉਹਨਾਂ ਦੀ ਆਨਲਾਈਨ ਵੈਬਸਾਈਟ ਖੋਲੋਗੇ, ਪੋਰਟਲ ਓਪਨ ਕਰੋਗੇ, ਉਹਦੇ ਉੱਪਰ ਪੈਨਸ਼ਨਰ ਦਾ ਇੱਕ ਪੋਰਟਲ ਹੁੰਦਾ, ਉਹਦੇ ਵਿੱਚ ਕਿਸੇ ਵੀ ਬੈਂਕ ਦਾ ਤੁਸੀਂ ਦੇਖਣਾ ਚਾਹੁੰਦੇ ਆ ਤਾਂ ਤੁਹਾਨੂੰ ਲਾਈਫ ਸਰਟੀਫਿਕੇਟ ਦਾ ਪਰਫਾਰਮਾ ਜਿਹੜਾ ਉਹ ਮਿਲ ਜਾਏਗਾ। ਹੁਣ ਉਹ ਭਰਨਾ ਕਿਵੇਂ ਆ? ਮੈਂ ਕੱਲ੍ਹ ਆਪਣੇ ਫਾਦਰ ਸਾਹਿਬ ਦਾ ਜਿਹੜਾ ਲਾਈਫ ਸਰਟੀਫਿਕੇਟ ਬੈਂਕ ਦੇ ਵਿੱਚ ਭਰ ਕੇ ਆਇਆ। ਆ ਪਰਫਾਰਮਾ ਤੁਹਾਡੇ ਸਾਹਮਣੇ ਆ, ਮੈਂ ਦਿਖਾ ਰਿਹਾ, ਆ ਸਕਰੀਨ ਤੇ ਤੁਹਾਡੇ ਆ ਰਿਹਾ, ਉਹ ਭਰਿਆ ਕਿਵੇਂ ਆ। ਸਭ ਤੋਂ ਉੱਪਰ ਇਹਦੇ ਵਿੱਚ ਬ੍ਰਾਂਚ ਦਾ ਨਾਮ, ਜਿਹੜੀ ਬੈਂਕ ਵਿੱਚ ਤੁਹਾਡੀ ਪੈਨਸ਼ਨ ਆਉਂਦੀ ਹੈ, ਫਿਰ ਤੁਹਾਡਾ ਅਕਾਊਂਟ ਨੰਬਰ, ਸੱਜੇ ਪਾਸੇ ਬ੍ਰਾਂਚ ਕੋਡ ਜਿਹੜਾ ਲਿਖਿਆ ਹੋਇਆ, ਤੁਹਾਡੀ ਹੁਣ ਪੈਨਸ਼ਨ ਕਿਹੜੀ ਕੈਟਾਗਰੀ ਚ ਆਉਂਦੀ ਹੈ, ਡਿਫੈਂਸ ਹੈ, ਸੈਂਟਰਲ ਹੈ, ਰੇਲਵੇ ਆ, ਟੈਲੀਕਾਮ ਆ ਜਾਂ ਸਟੇਟ ਗਵਰਨਮੈਂਟ ਦੀ, ਉਹਨੂੰ ਟਿਕ ਕਰ ਦੇਣਾ ਤੁਸੀਂ। ਉਹ ਤੋਂ ਬਾਅਦ ਪੈਨਸ਼ਨਰ ਦਾ ਨਾਮ ਆ ਜਾਂਦਾ, ਫਿਰ ਤੁਹਾਡਾ PPO number, account number ਜਿਹਦੇ ਵਿੱਚ ਤੁਹਾਡੀ ਪੈਨਸ਼ਨ ਆਉਂਦੀ ਹੈ। ਆ ਜਿੱਥੇ ਜਿੱਥੇ ਮੈਂ ਬਲੈਕ ਟਿਕ ਲਾਏ ਹੋਏ ਆ ਉਹ ਚੀਜ਼ ਤੁਸੀਂ ਭਰਨੀ ਆ। ਔਰ ਲੈਫਟ ਸਾਈਡ ਤੁਹਾਡਾ ਸਿਗਨੇਚਰ ਆਫ ਪੈਨਸ਼ਨਰ, ਤੁਹਾਡੇ ਸਾਈਨ ਹੋਣੇ ਨੇ। ਉਹ ਤੋਂ ਥੱਲੇ ਤੁਹਾਡਾ ਨਾਮ, ਪਲੇਸ ਤੇ ਤੁਹਾਡੀ ਡੇਟ, ਕਿਹੜੀ ਤਰੀਕ ਨੂੰ ਤੁਸੀਂ ਜਿਹੜਾ ਇਹ ਸਾਈਨ ਕਰ ਰਹੇ ਹੋ। ਤੇ ਸਿਗਨੇਚਰ ਵਿਦ SS number, ਇਹ ਤੁਹਾਡਾ ਜਿਹੜਾ ਆਫੀਸਰ ਆ ਜਿਹਨੇ ਤੁਹਾਨੂੰ ਪ੍ਰੂਫ ਕਰਨਾ ਕਿ ਤੁਹਾਨੂੰ ਜਾਣ ਦਾ ਅਥਾਰਟੀ ਹੈ ਜਿਹੜੀ, ਜਿਵੇਂ ਬਾਹਰ ਜਿਹੜੇ ਇੰਡੀਅਨ ਹਾਈ ਕਮਿਸ਼ਨ ਦੇ ਆਫਿਸ ਹੁੰਦੇ ਨੇ, ਐਮਬੈਸੀ ਆਫਿਸ ਹੁੰਦੇ ਨੇ ਜਾਂ ਕੌਂਸੂਲੇਟ ਦੇ ਆਫਿਸ ਨੇ, ਉਹ ਸਾਈਨ ਕਰਕੇ ਤੁਹਾਨੂੰ ਦੇ ਦੇਣਗੇ। ਐਡੀਸ਼ਨਲ ਇਨਫੋਰਮੇਸ਼ਨ, ਉਹਦੇ ਵਿੱਚ ਤੁਸੀਂ ਆਪਣਾ ਆਧਾਰ ਨੰਬਰ ਲਿਖਣਾ ਹੈ ਔਰ ਤੁਹਾਡਾ ਪੈਨ ਨੰਬਰ ਲਿਖਣਾ ਹੈ, ਤੁਹਾਡਾ mobile number, alternate mobile number, date of birth spouse ਦੀ, ਤੁਹਾਡੀ ਫੈਮਿਲੀ ਦੀ, ਔਰ ਈਮੇਲ ਆਈਡੀ ਜਿਹੜੀ ਤੁਹਾਡੀ ਉਹ ਤੁਸੀਂ ਇਹਦੇ ਵਿੱਚ ਲਿਖ ਦੇਣੀ ਆ।
ਉਦੋਂ ਥੱਲੇ ਫਿਰ ਸਿਗਨੇਚਰ ਆਫ the pensioner, ਤੁਸੀਂ ਆਪਣੇ ਸਾਈਨ ਕਰਨੇ ਨੇ, ਫਿਰ ਆਪਣਾ ਨਾਮ ਲਿਖਣਾ ਔਰ ਆਪਣਾ ਅਕਾਊਂਟ ਨੰਬਰ ਜਿਹਦੇ ਵਿੱਚ ਤੁਹਾਡੀ ਪੈਨਸ਼ਨ ਆਉਂਦੀ ਹੈ। ਹੁਣ ਇਹਦੋਂ ਅਗਲਾ ਆਪਸ਼ਨ ਹੈ ਨਾਨ ਇੰਪਲੋਇਮੈਂਟ ਸਰਟੀਫਿਕੇਟ। ਇਹ ਜੇ ਤੁਸੀਂ ਨੌਕਰੀ ਕਰ ਰਹੇ ਹੋ, ਫਿਰ ਤੁਸੀਂ ਇੱਥੇ ਆਪਣਾ ਜਿਹੜੇ ਮਹਿਕਮੇ 'ਚ ਕਰ ਰਹੇ ਹੋ ਉਹਦਾ ਪੂਰਾ ਡਾਟਾ ਭਰ ਕੇ ਸਿਗਨੇਚਰ ਕਰ ਦੇਣੇ ਆ। ਜੇ ਤੁਸੀਂ certificate of remarriage non marriage, ਇਹ ਜੇਕਰ ਤੁਹਾਡੀ ਸ਼ਾਦੀ ਨਹੀਂ ਹੋਈ ਹੈ ਜਾਂ ਦੁਬਾਰਾ ਸ਼ਾਦੀ ਹੋਈ ਹੈ, ਤਾਂ ਇੱਥੇ ਤੁਸੀਂ ਪੂਰਾ ਜਿਹੜਾ ਡਾਟਾ ਭਰ ਕੇ ਇੱਥੇ ਆਪਣੇ ਸਾਈਨ ਕਰ ਦੇਣੇ ਨੇ। ਤੇ ਥੱਲੇ ਫਿਰ ਇੱਕ ਵਾਰ ਜਿਹੜਾ ਤੁਹਾਡਾ ਰਿਸਪੌਂਸੀਬਲ ਆਫੀਸਰ ਹੈ, ਉਹਨੇ ਆਪਣਾ ਨਾਮ, ਆਪਣੀ ਸਟੈਂਪ, ਆਪਣਾ ਜਿਹੜਾ ਇੱਥੇ ਸਾਈਨ ਕਰ ਦੇਣੇ ਨੇ। ਲੈਫਟ ਸਾਈਡ ਤੁਸੀਂ ਆਪਣਾ ਪਲੇਸ ਤੇ ਡੇਟ ਜਿਹੜੀ ਆ ਉਹ ਲਿਖ ਦੇਣੀ ਆ। ਇਹ ਫਾਰਮ ਇਸ ਤਰ੍ਹਾਂ ਭਰ ਕੇ ਜਿਹੜਾ ਤੁਸੀਂ ਇਹਦੇ ਨਾਲ ਆਪਣਾ ਆਧਾਰ ਕਾਰਡ ਦੀ ਫੋਟੋਕਾਪੀ, ਪੈਨ ਕਾਰਡ ਦੀ ਫੋਟੋਕਾਪੀ ਤੇ ਪੀਪੀਓ ਦੀ ਫੋਟੋਕਾਪੀ ਜਿਹੜੀ ਤੁਸੀਂ ਆਪਣੇ ਸਾਈਨ ਸੈਲਫ ਅਟੈਸਟਡ ਕਰਕੇ ਆਪਣੀ ਬੈਂਕ ਨੂੰ ਬਾਏ ਪੋਸਟ ਰਜਿਸਟਰੀ ਦੇ ਰਾਹੀਂ ਭੇਜ ਦੇਣੀ ਆ। ਤੁਹਾਡਾ ਇੰਡੀਆ ਦੇ ਬੈਂਕ ਦੇ ਵਿੱਚ ਇਹ ਜਿਹੜਾ ਸਬਮਿਟ ਸਰਟੀਫਿਕੇਟ ਹੈ ਹੋ ਜਾਏਗਾ। ਤੇ ਨਾਲ ਤੁਸੀਂ ਜਿਹੜਾ ਬੈਂਕ ਦੇ ਮੈਨੇਜਰ ਨਾਲ ਗੱਲ ਵੀ ਕਰ ਲਓ ਤੇ ਤੁਹਾਨੂੰ ਮਹਿਕਮੇ ਵੱਲੋਂ ਮੈਸੇਜ ਵੀ ਆ ਜਾਏਗਾ, ਤੁਹਾਡਾ ਜਿਹੜਾ ਲਾਈਫ ਸਰਟੀਫਿਕੇਟ ਸਬਮਿਟ ਹੋ ਗਿਆ। ਹੁਣ ਜਿਹੜੇ ਇੰਡੀਆ ਦੇ ਵਿੱਚ ਨੇ, ਜਿਹੜੇ ਵੀਰ ਡਿਜੀਟਲ ਤਰੀਕੇ ਨਾਲ ਲਾਈਫ ਸਰਟੀਫਿਕੇਟ ਭਰਨਾ ਚਾਹੁੰਦੇ ਨੇ, ਪਰ ਹੁੰਦਾ ਕੀ, ਮੇਰੇ ਫਾਦਰ ਸਾਹਿਬ ਖੁਦ ਦੋ ਪੈਨਸ਼ਨਾਂ ਲੈ ਰਹੇ ਨੇ, ਤਾਂ ਦੋਨਾਂ ਮਹਿਕਮਿਆਂ ਦੇ ਮੈਂ ਉਹਨਾਂ ਦਾ ਫੋਨ ਤੇ, ਆਪਣੇ ਫੋਨ ਤੇ ਆਧਾਰ ਫੇਸ ਆਰਡੀ ਤੇ ਜੀਵਨ ਪ੍ਰਮਾਣ ਦੇ ਰਾਹੀਂ ਲਾਈਫ ਸਰਟੀਫਿਕੇਟ ਅਪਡੇਟ ਕਰ ਰਿਹਾ ਸੀ। ਉਹਨਾਂ ਦਾ ਫੇਸ ਵੀ ਸਕੈਨ ਨਹੀਂ ਹੋਇਆ। ਉਹ ਰਾਉਂਡ ਹੋਣ ਤੋਂ ਬਾਅਦ ਗ੍ਰੀਨ ਰਾਉਂਡ ਹੋ ਵੀ ਜਾਂਦਾ, ਪਰ ਉਹਨਾਂ ਦਾ ਜਿਹੜਾ ਅੱਗੇ ਟਿਕ ਨਹੀਂ ਹੁੰਦੀ ਆ। ਫਿਰ ਅਸੀਂ ਬੈਂਕ ਦੇ ਵਿੱਚ ਗਏ, ਬੈਂਕ ਮੈਨੇਜਰ ਕਹਿੰਦੇ ਜੀ ਅਸੀਂ ਆਪਣੇ ਫੋਨ ਤੇ ਕਰਕੇ ਦੇਖਦੇ ਹਾਂ। ਉਹਨਾਂ ਨੇ ਆਪਣੇ ਫੋਨ ਤੇ ਕਰਕੇ ਦੇਖਿਆ, ਉਹਨਾਂ ਦਾ ਫੇਸ ਸਕੈਨ ਨਹੀਂ ਹੋਇਆ। ਫਿਰ ਉਹਨਾਂ ਨੇ ਬਾਇਓਮੈਟ੍ਰਿਕ ਰਾਹੀਂ ਉਹਨਾਂ ਦੀਆਂ ਜਿਹੜੇ ਦੋਨੋਂ ਹੱਥਾਂ ਦੇ ਅੰਗੂਠੇ, ਉਂਗਲਾਂ ਸਾਰੇ ਲਗਾ ਕੇ ਦੇਖ ਲਏ, ਉਹਨਾਂ ਦਾ ਜਿਹੜਾ ਬਾਇਓਮੈਟ੍ਰਿਕ ਨਾਲ ਵੀ ਨਹੀਂ ਹੋਇਆ। ਫਿਰ ਮੈਨੂਅਲੀ ਇਹ ਵਾਲਾ ਜਿਹੜਾ ਫਾਰਮ ਭਰ ਕੇ ਦਿੱਤਾ, ਨਾਲ ਇਹ ਡਾਕੂਮੈਂਟ ਲਾਏ ਤੇ ਉਹਨਾਂ ਦਾ ਜਿਹੜਾ ਲਾਈਫ ਸਰਟੀਫਿਕੇਟ ਉਹ ਸਬਮਿਟ ਹੋ ਗਿਆ। ਸੋ ਬਹੁਤ ਸਾਰੀਆਂ ਮੁਸ਼ਕਲਾਂ ਆ ਸਕਦੀਆਂ ਨੇ। ਜੇ ਜ਼ਰੂਰੀ ਨਹੀਂ ਕਿ ਤੁਸੀਂ ਡਿਜੀਟਲ ਹੀ ਕਰਨਾ, ਠੀਕ ਹੈ, ਹਦਾਇਤ ਆ ਬੈਂਕਾਂ ਵਾਲਿਆਂ ਨੂੰ ਕਿ ਤੁਸੀਂ ਡਿਜੀਟਲ ਤਰੀਕੇ ਨਾਲ ਕਰਵਾਓ, ਪਰ ਜੇ ਤੁਹਾਡਾ ਨਹੀਂ ਹੁੰਦਾ ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਆਪਣੀ ਬੈਂਕ ਵਿੱਚ ਜਾਓ, ਬੈਂਕ ਵਾਲਿਆਂ ਦੀ ਜ਼ਿੰਮੇਵਾਰੀ ਹੈ, ਡਿਜੀਟਲ ਵੀ ਉਹ ਆਪ ਹੀ ਤੁਹਾਨੂੰ ਕਰਕੇ ਦੇਣਗੇ। ਜੇ ਡਿਜੀਟਲ ਨਹੀਂ ਹੁੰਦਾ, ਫਿਰ ਮੈਨੂਅਲ ਤਰੀਕੇ ਨਾਲ ਤੁਹਾਡਾ ਲਾਈਫ ਸਰਟੀਫਿਕੇਟ ਸਬਮਿਟ ਕਰਨਾ ਬੈਂਕ ਵਾਲਿਆਂ ਦੀ ਜ਼ਿੰਮੇਵਾਰੀ ਹੈ। ਪਰ ਬੈਂਕ ਜਾਣ ਤੋਂ ਪਹਿਲਾਂ ਆਪਣੀ ਪੈਨਸ਼ਨ ਵਾਲੀ ਪਾਸਬੁੱਕ, ਕੋਸ਼ਿਸ਼ ਕਰੋ ਆਪਣੀ ਇੱਕ ਦੋ ਫੋਟੋ ਨਾਲ ਲੈ ਜਾਓ ਔਰ ਤੁਹਾਡਾ ਪੀਪੀਓ, ਆਧਾਰ ਕਾਰਡ, ਪੈਨ ਕਾਰਡ ਉਹ ਤੁਸੀਂ ਜ਼ਰੂਰ ਨਾਲ ਲੈ ਜਾਓ, ਤਾਂ ਬੈਂਕ ਦੇ ਵਿੱਚ ਤੁਹਾਡਾ ਜਿਹੜਾ ਲਾਈਫ ਸਰਟੀਫਿਕੇਟ ਹੈ ਉਹ ਮੈਨੂਅਲੀ ਸਬਮਿਟ ਹੋ ਜਾਏਗਾ। ਚਾਹੇ ਤੁਸੀਂ ਕਿਸੇ ਵੀ ਮਹਿਕਮੇ ਵਿੱਚੋਂ ਪੈਨਸ਼ਨ ਆਏ ਹੋ, ਤਾਂ ਜ਼ਰੂਰੀ ਨਹੀਂ ਕਿ ਤੁਸੀਂ ਡਿਜੀਟਲੀ ਕਰਨਾ ਹੈ। ਕੋਸ਼ਿਸ਼ ਕਰੋ ਆਨਲਾਈਨ ਤਰੀਕੇ ਨਾਲ ਜਮ੍ਹਾਂ ਹੋ ਜੇ, ਪਰ ਜੇ ਨਹੀਂ ਹੁੰਦਾ ਤਾਂ ਫਿਰ ਪਰੇਸ਼ਾਨ ਹੋਣ ਦੀ ਲੋੜ ਨਹੀਂ। ਆਪਣੀ ਬੈਂਕ ਦੇ ਵਿੱਚ ਜਾਓ, ਉੱਥੇ ਜਾ ਕੇ ਆਪਣਾ ਮੈਨੂਅਲੀ ਜਿਹੜਾ ਲਾਈਫ ਸਰਟੀਫਿਕੇਟ ਹੈ ਉਹ ਜਮ੍ਹਾਂ ਕਰੋ, ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ। ਫਿਰ ਵੀ ਤੁਹਾਡਾ ਕੋਈ ਸਵਾਲ ਹੋਇਆ ਤਾਂ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ। ਪਲੀਜ਼ ਬੇਨਤੀ ਹੈ, ਜਦੋਂ ਵੀ ਤੁਸੀਂ ਇਹਦੇ ਤੇ ਮੈਸੇਜ ਕਰਨਾ ਹੈ। ਇੱਥੇ ਫੋਨ ਨਹੀਂ ਤੁਸੀਂ ਕਰ ਸਕਦੇ, ਸਿਰਫ WhatsApp number ਹੈ। ਪਲੀਜ਼ ਆਡੀਓ ਮੈਸੇਜ ਕਰ ਦਿਓ ਜਾਂ ਲਿਖ ਕੇ ਮੈਸੇਜ ਕਰ ਦਿਓ ਕਿ ਤੁਹਾਨੂੰ ਆਹ ਪ੍ਰੋਬਲਮ ਆ ਰਹੀ ਹੈ, ਇਹ ਤੁਹਾਡਾ ਸਵਾਲ ਹੈ। ਮੇਰੇ ਕੋਲ ਜਦੋਂ ਟਾਈਮ ਹੋਇਆ, ਜਦੋਂ ਤੁਹਾਡੀ ਸਮੱਸਿਆ ਦਾ ਹੱਲ ਮੈਨੂੰ ਮਿਲ ਗਿਆ, ਤੇ ਮੈਂ ਬਹੁਤਾ ਲੰਬਾ ਸਮਾਂ ਨਹੀਂ, ਮਤਲਬ 12 ਘੰਟੇ ਦੇ ਵਿੱਚ ਵਿੱਚ ਮੈਂ ਤੁਹਾਡੇ ਨਾਲ ਆਪ ਹੀ ਤੁਹਾਨੂੰ ਕਾਲ ਬੈਕ ਕਰ ਲੈਣੀ ਹੈ ਤੇ ਤੁਹਾਡੀ ਸਮੱਸਿਆ ਦਾ ਹੱਲ ਜਿਹੜਾ ਉਹ ਜ਼ਰੂਰ ਕੀਤਾ ਜਾਏਗਾ। ਸੋ ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।